ਪਟਿਆਲਾ ਲੋਕ ਸਭਾ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਡਾ ਧਰਮਵੀਰ ਗਾਂਧੀ ਦਾ ਇੱਕ ਜੂਨ ਨੂੰ ਜਨਮ ਦਿਨ ਹੋਣ ਦੀ ਖੁਸ਼ੀ ਦੇ ਵਿੱਚ ਵੱਖ-ਵੱਖ ਬੂਥਾਂ ਦੇ ਉੱਪਰ ਮਹਿਲਾ ਕਾਂਗਰਸ ਦੇ ਪ੍ਰਧਾਨ ਗੁਰਸ਼ਰਨ ਕੌਰ ਰੰਧਾਵਾ ਤੇ ਟਿੰਕਾ ਗਾਜੇਵਾਸ ਦੇ ਵੱਲੋਂ ਅੱਜ ਕੇਕ ਕੱਟੇ ਗਏ ਤੇ ਉਸ ਦੇ ਨਾਲ ਹੀ ਹੋਰ ਸ਼ਹਿਰ ਦੇ ਵਿੱਚ ਵੀ ਕਈ ਜਗ੍ਹਾ ਤੇ ਡਾਕਟਰ ਧਰਮਵੀਰ ਗਾਂਧੀ ਦੇ ਕੇਕ ਕੱਟੇ ਗਏ। ਕਿਹਾ ਗਿਆ ਕਾਂਗਰਸ ਪਾਰਟੀ ਦੇ ਵਰਕਰਾਂ ਵੱਲੋਂ ਕਿ ਅਸੀਂ ਡਾਕਟਰ ਧਰਮਵੀਰ ਗਾਂਧੀ ਦੇ ਜਨਮ ਦਿਨ ਦੇ ਖੁਸ਼ੀ ਦੇ ਵਿੱਚ ਅੱਜ ਉਹਨਾਂ ਨੂੰ ਵੋਟ ਪਾ ਕੇ ਉਹਨਾਂ ਨੂੰ ਜਨਮ ਦਿਨ ਦਾ ਤੋਹਫਾ ਦੇਵਾਂਗੇ। ਸੋ ਗੱਲਬਾਤ ਕਰਦੇ ਹਾਂ ਗੁਰਸ਼ਰਨ ਕੌਰ ਰੰਧਾਵਾ ਦੇ ਨਾਲ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana. ਮੈਡਮ, ਕੀ ਕਹਿਣਾ ਚਾਹੋਗੇ?
ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ। ਸਾਡੇ ਹਲਕਾ ਪਟਿਆਲਾ ਦੇ ਲੋਕ ਸਭਾ ਦੇ ਉਮੀਦਵਾਰ ਡਾਕਟਰ ਸਾਹਿਬ, ਉਮੀਦਵਾਰ ਤਾਂ ਹੈ ਹੀ ਨੇ, ਅੱਜ ਉਹਨਾਂ ਦੀ ਬਹੁਤ ਹੀ ਉਤਸ਼ਾਹ ਦੇ ਨਾਲ ਜਿਹੜੀ ਲੋਕ ਆ ਉਹ VOTING ਵੀ ਕਰ ਰਹੇ ਨੇ। ਨਾਲ ਅਸੀਂ ਇੱਥੇ ਦਸ ਨੰਬਰ ਵਾਰਡ ਤੋਂ ਸਾਡੇ ਕਾਉਂਸਲਰ ਨੇ ਅਹ, ਟਿੰਕਾ ਵੇਦ ਜੀ, ਜਿਹੜੇ ਕਿ ਡਾਕਟਰ ਸਾਹਿਬ ਦਾ ਅੱਜ ਜਨਮ ਦਿਨ ਵੀ ਹੈ ਤੇ ਸਾਰਾ ਬੂਥ ਅੱਜ ਡਾਕਟਰ ਸਾਹਿਬ ਦਾ ਜਨਮ ਦਿਨ ਵੀ ਮਨਾ ਰਿਹਾ ਹੈ। ਅਸੀਂ ਸਾਰੇ ਕਾਮਨਾ ਕਰਦੇ ਹਾਂ ਕਿ ਵਾਹਿਗੁਰੂ ਉਹਨਾਂ ਦੀ ਲੰਮੀ ਉਮਰ ਕਰਨ, ਉਹਨਾਂ ਦੀ ਚੰਗੀ ਸਿਹਤ ਹੋਵੇ ਤੇ ਡਾਕਟਰ ਸਾਹਿਬ ਦੀ ਚੜ੍ਹਦੀ ਕਲਾ ਹੋਵੇ, ਵੋਟਾਂ 'ਚ ਵੱਧ ਅ, ਵੋਟਾਂ ਨਾਲ ਜਿੱਤ ਕੇ ਉਹ ਲੋਕ ਸਭਾ ਸੰਸਦ 'ਚ ਪਹੁੰਚਣ।
ਤੇ ਅਸੀਂ ਡਾਕਟਰ ਗਾਂਧੀ ਦਾ ਬਰਥਡੇ ਵੀ ਹੈ, ਅਸੀਂ ਇਕੱਲੀ ਇਕੱਲੀ ਵੋਟ ਡਾਕਟਰ ਗਾਂਧੀ ਜੀ ਨੂੰ ਗਿਫਟ ਦੇ ਕੇ ਪਾਈਏ ਤਾਂ ਕਿ ਗਾ- ਗਾਂਧੀ ਜੀ ਨੂੰ ਆਪਾਂ ਸੰਸਦ ਭੇਜੀਏ ਤੇ ਆਪਣੇ ਪੰਜਾਬ ਦੇ ਮੁੱਦੇ ਚੱਕ ਸਕਣ। ਮੈਂ ਇੱਕ ਫੇਰ ਇੱਕ ਵਾਰ ਫੇਰ ਸਾਰੇ ਮੇਰੇ ਭਰਾਵਾਂ ਦਾ, ਜਿੰਨੇ ਵੀ ਸਾਡੇ ਨਾਲ ਖੜ੍ਹੇ ਨੇ, ਇਹਨਾਂ ਦੇ ਸਾਥ ਨਾਲ, ਇਹਨਾਂ ਦੇ ਸਹਿਯੋਗ ਨਾਲ, ਇਹਨਾਂ ਦਾ ਮੈਂ ਧੰਨਵਾਦ ਵੀ ਕਰਦਾ ਜਿਹੜੇ ਇੱਥੇ ਮੇਰੇ ਬੂਥ ਤੇ ਡਿਊਟੀ ਸਵੇਰ ਤੋਂ ਹੁਣ ਤੱਕ ਦੇ ਰਹੇ ਨੇ। ਇੱਕ ਵਾਰ ਫੇਰ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ ਮੈਂ, ਕੱਲੀ ਕੱਲੀ ਵੋਟ ਹੱਥ ਮੰਜੇ ਮੋਹਰ ਲਾ ਕੇ ਉਹਨਾਂ ਨੂੰ ਕਾਬਜ਼ ਆਓ। ਅੱਜ ਗਾਂਧੀ ਦਾ ਬਰਥਡੇ ਆ, ਅਸੀਂ ਉਹਨਾਂ ਦਾ ਕੇਕ ਵੀ ਕੱਟਿਆ ਅੱਜ, ਸਾਨੂੰ ਬਹੁਤ ਖੁਸ਼ੀ ਅੱਜ। ਜਿੰਨਾ ਵੀ ਤੁਸੀਂ ਬੂਥ ਦੇਖ ਰਹੇ ਹੋ, ਸਮਾਣਾ ਦੇ ਵਿੱਚ ਪਹਿਲਾ ਬੂਥ ਹੈ ਜਿਹੜਾ ਅਸੀਂ ਉਹਨਾਂ ਦੀ ਖੁਸ਼ੀ ਦੇ ਵਿੱਚ ਸਜਾਇਆ ਹੋਇਆ, ਗੁਬਾਰੇ ਲੱਗ ਰਹੇ ਨੇ ਚਾਰੇ ਪਾਸੇ। ਤੇ ਇੱਕ ਵਾਰ ਫੇਰ ਸਾਰੇ ਮੈਂ ਧੰਨਵਾਦ ਵੀ ਕਰਦਾ ਸਾਰੇ ਭਰਾਵਾਂ ਦਾ ਤੇ ਜਿੰਨਾ ਟਾਈਮ ਰਹਿ ਗਿਆ ਕੱਲੀ ਕੱਲੀ ਵੋਟ ਗਾਂਧੀ ਦੇ ਹੱਕ ਪਹੁੰਚਾ ਕੇ ਪੰਜੇ ਦੇ ਮੋਹਰ ਲਾ ਕੇ ਇਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਜਿਤਾਈਏ ਤਾਂ ਕਿ ਆਪਣਾ ਜਿਹੜਾ ਪਟਿਆਲਾ ਸ਼ਹਿਰ ਹੈ ਇਹਨੂੰ ਸੁੰਦਰ ਬਣਾ ਸਕੀਏ ਆਪਾਂ।